ਮੁੱਖ ਮੰਤਰੀ ਦੇ ਐਲਾਨ ਤੋਂ ਬਾਅਦ ਟਰੱਕ ਭਰ ਭਰ ਕੇ ਦਵਾਈਆਂ ਸਰਕਾਰੀ ਹਸਪਤਾਲਾਂ 'ਚ ਪਹੁੰਚ ਚੁੱਕੀਆਂ ਨੇ ਅਤੇ ਸਰਕਾਰੀ ਹਸਪਤਾਲ 'ਚੋਂ ਇਲਾਜ ਕਰਵਾ ਰਹੇ ਮਰੀਜ਼ਾਂ ਨੂੰ ਹਸਪਤਾਲ ਦੇ ਅੰਦਰੋਂ ਹੀ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਿਓ ਕਿ ਤੁਹਾਡੇ ਇਲਾਕੇ ਦੇ ਸਰਕਾਰੀ ਹਸਪਤਾਲਾਂ ਵਿੱਚੋਂ ਫ੍ਰੀ ਦਵਾਈਆਂ ਮਿਲ ਰਹੀਆਂ ਨੇ, ਡਾਕਟਰਾਂ ਵੱਲੋਂ ਬਾਹਰੋਂ ਦਵਾਈ ਤਾਂ ਨਹੀਂ ਲਿਖੀ ਜਾ ਰਹੀ। ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨੀ ਐਲਾਨ ਕੀਤਾ ਸੀ ਕਿ ਸਰਕਾਰੀ ਹਸਪਤਾਲਾਂ 'ਚੋਂ ਦਵਾਈ ਲੈਣ ਵਾਲੇ ਮਰੀਜ਼ਾਂ ਨੂੰ 26 ਜਨਵਰੀ ਤੋਂ ਸਾਰੀ ਦਵਾਈ ਹਸਪਤਾਲਾਂ ਦੇ ਅੰਦਰੋਂ ਫ੍ਰੀ ਮਿਲੇਗੀ। ਡਾਕਟਰ ਕੋਈ ਵੀ ਦਵਾਈ ਬਾਹਰੋਂ ਨਹੀਂ ਲਿਖ ਸਕਦੇ ਅਤੇ ਸਰਕਾਰੀ ਹਸਪਤਾਲਾਂ ਵਿੱਚ ਨਵੀਆਂ ਐਕਸ-ਰੇ, ਅਲਟਰਾਸਾਊਂਡ ਮਸ਼ੀਨਾਂ ਵੀ ਆ ਗਈਆਂ ਨੇ। ਜੇਕਰ ਤੁਸੀਂ ਸਰਕਾਰੀ ਹਸਪਤਾਲ ਵਿੱਚੋਂ ਆਪਣਾ ਇਲਾਜ ਕਰਵਾਉਂਦੇ ਹੋ ਤਾਂ ਹੁਣ ਤੁਹਾਡਾ ਕੋਈ ਵੀ ਪੈਸਾ ਖਰਚ ਨਹੀਂ ਆਵੇਗਾ। ਮਾਨਸਾ ਦੇ ਸਰਕਾਰੀ ਹਸਪਤਾਲ ਵਿੱਚ ਵੱਡੇ ਪੱਧਰ ਤੇ ਦਵਾਈਆਂ ਆ ਚੁੱਕੀਆਂ ਨੇ। ਡਾਕਟਰਾਂ ਦਾ ਕਹਿਣਾ ਹੈ ਕਿ ਬਹੁਤ ਤਰ੍ਹਾਂ ਦੀਆਂ ਦਵਾਈਆਂ ਆ ਚੁੱਕੀਆਂ ਨੇ ਤੇ ਜਿਨ੍ਹਾਂ ਹੋਰ ਦਵਾਈਆਂ ਦੀ ਜ਼ਰੂਰਤ ਹੈ, ਉਹ ਵੀ ਛੇਤੀ ਆ ਜਾਣਗੀਆਂ। ਸਰਕਾਰੀ ਹਸਪਤਾਲ ਦੇ ਡਾਕਟਰਾਂ ਨੇ ਹੋਰ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਡਾਕਟਰ ਜੀਵਨ ਗਰਗ, MD medicine, ਸਰਕਾਰੀ ਹਸਪਤਾਲ ਮਾਨਸਾ ਦੇ ਵਿੱਚ ਐਜ਼ MD ਸੇਵਾ ਨਿਭਾ ਰਿਹਾ। ਹਾਂਜੀ, ਜਿਵੇਂ ਕਿ ਸਰਕਾਰ ਦੇ ਨਿਰਦੇਸ਼ ਨੇ ਕਿ 26 ਜਨਵਰੀ ਤੋਂ ਬਾਅਦ ਕੋਈ ਵੀ ਦਵਾਈ ਬਾਹਰ ਦੀ ਨਹੀਂ ਲਿਖੀ ਜਾਊਗੀ, ਅਸੀਂ ਉਹ ਚੀਜ਼ ਨੂੰ ਪੂਰੀ ਚੰਗੀ ਤਰ੍ਹਾਂ ਫੋਲੋ ਕਰ ਰਹੇ ਹਾਂ। ਜਿਹੜੀ ਵੀ ਦਵਾਈ ਅੰਦਰ ਸਾਡੇ ਹੈਗੀ ਹੈ ਫਾਰਮੇਸੀ ਦੇ ਵਿੱਚ, ਉਹ ਦਵਾਈ ਅਸੀਂ ਦਿੰਦੇ ਹਾਂ ਅਤੇ ਸਾਨੂੰ ਉੱਤੋਂ ਵੀ ਹਦਾਇਤਾਂ ਨੇ ਵੀ ਜਿਹੜੀ ਦਵਾਈ ਤੁਹਾਡੇ ਕੋਲ ਇੱਥੇ ਨਹੀਂ ਹੈਗੀ, ਉਹ ਤੁਸੀਂ ਸਾਨੂੰ ਡਿਮਾਂਡ ਲਿਖ ਕੇ ਦਿਓ, ਅਸੀਂ ਪ੍ਰੋਵਾਈਡ ਕਰਵਾਵਾਂਗੇ। ਤਾਂ ਇਸ ਚੀਜ਼ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ ਜੀ ਕਿ ਕੋਈ ਵੀ ਦਵਾਈ ਅਸੀਂ ਬਾਹਰੋਂ ਨਾ ਲਿਖੀਏ ਅਤੇ ਜਿਹੜੀ ਕੋਈ ਦਵਾਈ ਦੀ ਘਾਟ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਹੋ ਜੂਗੀ ਜੀ। ਤਾਂ ਫਿਰ ਟੋਟਲ ਦਵਾਈ ਸਾਰੀ ਆਪਾਂ ਨੂੰ ਮਰੀਜ਼ ਦੇ ਅਕੋਰਡਿੰਗਲੀ ਅੰਦਰ ਮਿਲਣ ਲੱਗ ਜੂਗੀ।
ਮੋਹਣੀ ਵਸ਼ੀਕਰਨ ਕਰਵਾਓ, ਮਨ ਚਾਹਾ ਪਿਆਰ ਪਾਓ। ਪਰੇਸ਼ਾਨੀ ਜਿਵੇਂ ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਪਿਆਰ 'ਚ ਧੋਖਾ ਹੋਇਆ ਪਿਆਰ ਵਾਪਸ ਪਾਉਣਾ, ਕਰਜ਼ਾ ਮੁਕਤੀ, ਤਲਾਕ ਕੇਸ, ਵਿਦੇਸ਼ ਯਾਤਰਾ ਜਾਂ ਪੀਆਰ 'ਚ ਰੁਕਾਵਟ।
ਨਮਸਕਾਰ। ਪਹਿਲਾਂ ਮੇਰਾ ਕਿਤੇ ਵੀ ਲਵ ਮੈਰਿਜ ਨੂੰ ਲੈ ਕੇ ਕੰਮ ਨਹੀਂ ਬਣ ਰਿਹਾ ਸੀ। ਫਿਰ ਮੈਨੂੰ ਕਿਸੇ ਨੇ ਇਸ ਬਾਰੇ ਦੱਸਿਆ, ਮੈਂ ਉਹਨਾਂ ਕੋਲ ਗਈ ਤੇ ਮੇਰਾ ਕੰਮ ਵੀ ਬਣਿਆ। ਉਸ ਤੋਂ ਪਹਿਲਾਂ ਮੈਂ ਬਹੁਤ ਬਾਬਿਆਂ ਕੋਲ ਧੱਕੇ ਖਾਏ, ਬਹੁਤ ਥਾਵਾਂ ਤੇ ਗਈ, ਪਰ ਮੇਰਾ ਕਿਤੇ ਵੀ ਕੋਈ ਕੰਮ ਨਹੀਂ ਬਣਿਆ। ਤਾਂ ਜੇਕਰ ਤੁਸੀਂ ਵੀ ਆਪਣਾ ਲਵ ਮੈਰਿਜ ਦਾ ਕੋਈ ਕੰਮ ਕਰਾਉਣਾ ਹੈ ਤਾਂ ਇਹਨਾਂ ਨੂੰ ਜ਼ਰੂਰ ਸੰਪਰਕ
ਗੁਰੂ ਰਾਜਾ ਸਾਈਂ, 98786 33763।